ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਠਾਕ ਜੀ? ਤੇ ਅੱਜ ਬਾਈ ਜੀ ਲੈ ਕੇ ਆਇਆ, ਤੁਹਾਨੂੰ ਪਤਾ ਹੀ ਆ ਆਪਾਂ ਕਬੂਤਰਾਂ ਦੀ ਦਵਾਈ ਤੇ ਵੀਡੀਓ ਪਾਉਂਦੇ ਰਹਿੰਦੇ ਆ ਜੀ। ਅੱਜ ਲੈ ਕੇ ਆਇਆ ਵੀ ਜਿਵੇਂ ਕਬੂਤਰ ਆਪਣੀਆਂ ਕਬੂਤਰੀ ਆਂਡੇ ਧਰ ਕੇ ਲੱਤਾਂ ਖੜ ਜਾਂਦੀਆਂ ਨੇ ਜਾਂ ਕਬੂਤਰ ਠੰਡ ਕਾਰਨ ਬੱਚੇ ਬੁੱਚੇ, ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਆ ਲੱਤਾਂ ਖੜਨ ਦੀ। ਠੀਕ ਆ ਜੀ, ਉਹਦੇ ਲਈ ਦਵਾਈ ਲੈ ਕੇ ਆਇਆ ਬਾਈ ਜੀ। ਸੌ ਪਰਸੈਂਟ ਇਲਾਜ ਆ ਇਹਦਾ, ਆਪਣਾ ਘਰੇ ਵਰਤਿਆ ਹੋਇਆ। ਠੀਕ ਆ ਜੀ, ਤੇ ਵੀਡੀਓ ਨੂੰ ਧਿਆਨ ਨਾਲ ਸੁਣਿਓ ਬਾਈ, ਤੇ ਜਰੂਰ ਜੇ ਕਿਸੇ ਵੀਰ ਭਰਾ ਨੂੰ ਲੋੜ ਪੈਂਦੀ ਹੈ ਤਾਂ ਜਰੂਰ ਘਰੇ ਇਹ ਦਵਾਈ ਵਰਤੋ ਆਪਣੇ। ਤੇ ਜਿਹੜੀ ਦਵਾਈ ਮੈਂ ਦਿਖਾਊਂ ਤੁਹਾਨੂੰ, ਲੈਣੀ ਇਹੀ ਕੰਪਨੀ ਦੀ ਆ ਬਾਈ ਜੀ, ਆਪਾਂ ਫੋਟੋਆਂ ਵੀ ਲਾ ਦਾਂਗੇ ਉੱਪਰ, ਤੇ ਹੋਰ ਕੰਪਨੀ ਦੇ ਨਾ ਲਿਓ ਕਿਸੇ ਤੋਂ। ਜੇ ਨਹੀਂ ਮਿਲਦੀ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਕੋਲੇ ਪਹੁੰਚ ਪਹੁੰਚਦੀ ਕਰਾਂਗੇ। ਠੀਕ ਆ ਜੀ, ਤੇ ਸਭ ਤੋਂ ਪਹਿਲਾਂ ਤਾਂ ਜੀ ਆਹ ਗੋਲੀ ਆਉਂਦੀ ਆ ਜੀ, ਪਿੰਕ ਕਲਰ ਦੀ ਗੋਲੀ ਆ ਇਹ। ਠੀਕ ਆ ਜੀ, ਤੇ ਨਾਂ ਇਹਦਾ ਨੋਵਾਮੌਕਸ ਢਾਈ ਸੌ ਐਮ ਜੀ, ਇਹ ਬੱਚਿਆਂ ਵਾਸਤੇ ਹੁੰਦੀ ਆ ਗੋਲੀ। ਤੇ ਨੋਵਾਮੌਕਸ ਢਾਈ ਸੌ ਐਮ ਜੀ ਡੀ ਟੀ ਆਹੀ ਸਿਪਲਾ ਕੰਪਨੀ ਦੀ ਲੈਣੀ ਆ ਇਹ। ਤੇ ਇਹ ਲੈਣੀ ਆ ਜੀ, ਇੱਕ ਗੋਲੀ ਦੇ ਚਾਰ ਟੋਟੇ ਕਰ ਲੈਣੇ ਆ ਤੁਸੀਂ। ਤੇ ਇਹ ਚੌ ਇੱਕ ਯਾਨੀ ਚੌਥਾ ਯਾਨੀ ਇੱਕ ਗੋਲੀ ਦੇ ਚਾਰ ਟੋਟੇ ਕਰਕੇ ਇੱਕ ਹਿੱਸਾ ਦੇਣਾ ਬਾਈ ਜੀ ਚੌਥਾ। ਤੇ ਉਸ ਤੋਂ ਬਾਅਦ ਆ ਜਾਂਦਾ ਜੀ ਹੀਮ ਅਪ। ਇਹ ਲਿਕੁਇਡ ਮਿਲ ਜਾਂਦਾ ਜੀ ਆਮ ਮੈਡੀਕਲ ਸਟੋਰਾਂ ਤੋਂ, ਹੀਮ ਅਪ ਲਿਕੁਇਡ ਆ ਇਹ। ਇਹਦੀਆਂ ਦੇਣੀਆਂ ਨੇ ਬਾਈ ਜੀ ਪੰਜ ਬੂੰਦਾਂ। ਠੀਕ ਆ ਜੀ, ਆਹ ਗੋਲੀ ਹੈ ਜਿਹੜੀ, ਇੱਕ ਗੋਲੀ ਦਾ ਚੌਥਾ ਹਿੱਸਾ ਸਵੇਰੇ, ਚੌਥਾ ਹਿੱਸਾ ਸ਼ਾਮ ਨੂੰ, ਪੰਜ ਬੂੰਦਾਂ ਸਵੇਰੇ ਤੇ ਪੰਜ ਬੂੰਦਾਂ ਸ਼ਾਮ ਨੂੰ। ਠੀਕ ਆ ਜੀ, ਇਹ ਹੋ ਗਈ ਜੀ ਜਿਵੇਂ ਮੈਡੀਕਲ ਸਟੋਰ ਤੋਂ ਦਵਾਈ। ਇੱਕ ਦੇਸੀ ਪੰਸਾਰੀ ਵਾਲੇ ਤੋਂ ਬਾਈ ਜੀ ਮਿਲੂਗਾ ਵੱਡਾ ਮੁਨੱਕਾ ਜਿਹਨੂੰ ਕਹਿੰਦੇ ਨੇ ਆਪਾਂ, ਠੀਕ ਆ ਜੀ, ਜਿਹਦੇ ਵਿੱਚ ਬੀ ਹੁੰਦਾ। ਮੁਨੱਕਾ ਲੈ ਲੈਣਾ ਤੁਸੀਂ ਥੋੜਾ ਜਿਹਾ, ਜਿਵੇਂ ਦਸ ਕੁ ਰੁਪਏ ਦਾ। ਇੱਕ ਲੈਣਾ ਪਾਊਡਰ, ਮਾਰਿਆ ਹੋਇਆ ਕੁਚਲਾ ਹੁੰਦਾ ਜੀ ਇੱਕ। ਠੀਕ ਹੈ ਜੀ, ਮਾਰਿਆ ਹੋਇਆ ਕੁਚਲੇ ਦਾ ਪਾਊਡਰ ਲੈਣਾ ਤੁਸੀਂ। ਪਾਊਡਰ ਲਿਆ ਕੇ ਜਿਹੜਾ ਉਹ ਮੁਨੱਕਾ ਹੁੰਦਾ ਨਾ, ਉਹਦਾ ਬੀ ਕੱਢ ਲੈਣਾ। ਬੀ ਕੱਢ ਕੇ ਨਾ ਜਿਹੜੀ ਸੂਈ ਹੁੰਦੀ ਆ ਆਪਣੇ ਘਰੇ, ਆਮ ਘਰਾਂ 'ਚ ਹੁੰਦੀ ਆ ਸੂਈ, ਉਹਦੀ ਬੈਕ ਸਾਈਡ ਵਾਲਾ ਜਿਹੜਾ ਨੱਕਾ ਹੁੰਦਾ, ਉਹ ਪਾਊਡਰ ਨਾ ਉਹਦੇ ਨਾਲ ਨੱਕੇ ਨਾਲ ਭਰ ਕੇ, ਆਪਾਂ ਮੁਨੱਕੇ ਦੇ ਵਿੱਚ ਭਰ ਕੇ, ਠੀਕ ਹੈ ਜੀ, ਇਹ ਦੇਣਾ। ਉਹ ਗੋਲੀ ਜੀ ਵੱਟ ਕੇ ਉਹ ਜਿਵੇਂ ਦੇਣਾ ਗਿਆਰਾਂ ਕੁ ਵਜੇ ਦਿਨੇ। ਜਿਹੜੀ ਉਹ ਦਵਾਈ ਆ ਸਵੇਰੇ ਸ਼ਾਮ ਦੇਣੀ ਆ ਗਰਮ ਜੇ ਪਾਣੀ ਨਾਲ। ਜਿਹੜਾ ਆਪਣਾ ਮੁਨੱਕੇ ਵਾਲਾ ਤੇ ਮਾਰੇ ਹੋਏ ਕੁਚਲੇ ਵਾਲਾ ਪਾਊਡਰ ਆ, ਉਹ ਦੇਣਾ ਗਿਆਰਾਂ ਬਾਰਾਂ ਵਜੇ ਦੁਪਹਿਰੇ, ਤੇ ਵੀਹ ਕੁ ਐਮ ਐਲ ਪਾਣੀ ਕੋਸਾ ਜਿਹਾ ਦੇ ਦਿਓ ਨਾਲ। ਤਿੰਨ ਦਿਨ ਬਾਈ ਇਹ ਸਾਰੀ ਦਵਾਈ ਦੇਣੀ ਆ ਤੁਸੀਂ। ਤਿੰਨ ਦਿਨਾਂ 'ਚ ਬਿਲਕੁਲ ਇਹ ਲੱਤਾਂ ਤੁਹਾਡੇ ਜਾਨਵਰਾਂ ਦੀ ਬਿਲਕੁਲ ਸਹੀ ਹੋ ਜਾਣਗੀਆਂ। ਲੱਤਾਂ ਹੋਣ, ਇੱਕ ਜਿਵੇਂ ਪੱਲੇ ਜੇ ਸਿੱਟ ਕੇ ਬੈਠਣ ਲੱਗ ਜਾਂਦੇ ਆ ਬਾਈ ਕਬੂਤਰ, ਉਹਨਾਂ ਲਈ ਵੀ ਇਹ ਇਲਾਜ ਸੌ ਪਰਸੈਂਟ ਆ ਜੀ। ਠੀਕ ਆ ਜੀ।
ਬਾਕੀ ਬਾਈ ਜੀ ਆਪਣਾ ਤੁਹਾਨੂੰ ਆਹ ਵੀਡੀਓ ਕਿਵੇਂ ਲੱਗੀ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਗਰੁੱਪਾਂ 'ਚ, ਤਾਂ ਕਿ ਸਾਰੇ ਵੀਰ ਭਰਾਵਾਂ ਦਾ ਫ- ਫਾਇਦਾ ਹੋ ਸਕੇ। ਤੇ ਬਾਕੀ ਆਪਣੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਬੰਦੇ ਕੋਲੇ ਆਪਣੀ ਵੀਡੀਓ ਪਹੁੰਚ ਸਕੇ ਜੀ। ਠੀਕ ਆ ਜੀ। ਤੇ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਜੀ ਆਪਾਂ ਨੂੰ, ਜਿਵੇਂ ਵੀ ਆਪਾਂ ਅੱਗੇ ਤੋਂ ਅੱਗੇ ਹੌਸਲਾ ਵੱਧਦਾ ਸਾਡਾ, ਜੇ ਤੁਸੀਂ ਸਾਨੂੰ ਸਪੋਰਟ ਕਰਦੇ ਹੋ ਤਾਂ ਸਾਡਾ ਹੌਸਲਾ ਵੱਧਦਾ। ਤੇ ਇਸ ਕਰਕੇ ਅੱ- ਅੱਗੇ ਤੋਂ ਅੱਗੇ ਵੀਡੀਓ ਤਾਂ ਤਕਰੀਬਨ ਆ ਹੀ ਜਾਣੀਆਂ ਨੇ ਆਪਣੀਆਂ, ਜਿੰਨੀਆਂ ਕੁ ਵੀ ਬਿਮਾਰੀਆਂ ਬਾਰੇ ਨੌਲੇਜ ਆਪਾਂ ਨੂੰ, ਆਪਾਂ ਜ਼ਰੂਰ ਵੀਡੀਓ ਪਾਇਆ ਕਰਾਂਗੇ। ਠੀਕ ਆ ਜੀ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।